ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਹੋ? ਕੀ ਹਾਲ ਹੈ? ਅੱਜ ਦਾ ਮੌਸਮ ਵਧੀਆ ਬਣਿਆ ਹੋਇਆ, ਰਾਹਤ ਹੈ ਕੁਛ ਅੱਜ ਮਾਲ ਪਸ਼ੂ ਨੂੰ। ਕਿੱਥੇ ਕਿੱਥੇ ਮੀਂਹ ਪਿਆ ਅੱਜ, ਇੱਕ ਤਾਂ ਕਮੈਂਟ ਕਰਕੇ ਇਹ ਦੱਸਿਓ। ਅੱਜ ਇੱਕ ਤੁਹਾਨੂੰ ਨਵੀਂ ਗੱਲ ਦੱਸਦਾ, ਫਿਰ ਆਪਾਂ ਗੱਲ ਕਰਾਂਗੇ ਡਰਾਈ ਮੈਟਰ ਤੇ। ਕਈ ਬਾਈਆਂ ਦੇ ਫੋਨ ਆਏ ਸੀ ਵੀ ਯਾਰ ਡਰਾਈ ਮੈਟਰ ਬਾਰੇ ਜ਼ਰੂਰ ਦੱਸੋ। ਅੱਜ ਇੱਕ ਯੂਟਿਊਬਰ ਦਾ ਫੋਨ ਆਇਆ ਮੈਨੂੰ, ਮੈਨੂੰ ਦੁੱਖ ਜਿਹਾ ਵੀ ਹੋਇਆ ਯਾਰ ਗੱਲ ਦਾ। ਮੈਨੂੰ ਕਹਿੰਦਾ, ਬਾਈ ਕਿੰਨੇ ਕੁ ਸਬਸਕ੍ਰਾਈਬ ਹੋ ਗਏ ਤੇਰੇ? ਮੈਂ ਕਿਹਾ ਯਾਰ ਮੈਂ ਤਾਂ ਕਦੇ ਦੇਖੇ ਦੁਖੇ ਨਹੀਂ ਇਹ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਮੈਂ ਕਿਹਾ ਯਾਰ ਮੈਂ ਤਾਂ ਸਿੰਪਲ ਜਿਹੀ ਵੀਡੀਓ ਬਣਾ ਕੇ ਐਂ। ਕਹਿੰਦਾ ਬਾਈ ਐਂ ਥੋੜ੍ਹੋ ਇਹ ਕੰਮ ਚੱਲਦਾ ਹੁੰਦਾ, ਕਹਿੰਦਾ ਐਂ ਥੋੜ੍ਹੋ ਆ, ਸਾਨੂੰ ਕਹਿੰਦਾ 2-2 ਸਾਲ ਲੱਗ ਗਏ, ਕਹਿੰਦਾ ਬਾਈ ਐਂ ਕਰਕੇ। ਕਹਿੰਦਾ ਇੱਕ ਪਤਾ ਨਹੀਂ ਕੀ ਕਹਿੰਦਾ ਸੀ ਉਹ ਯਾਰ, ਥੰਬਨੇਲ ਬਣਾਓ, ਉਹ ਵੀਡੀਓ ਜਿਹੀ ਲਾ ਕੇ ਉੱਤੇ ਹੋਰ ਗਾਈਆਂ ਦੇ ਚੱਡੇ ਚੁੱਡੇ ਜਿਹੇ ਲਾ ਕੇ, ਕਹਿੰਦਾ ਲੈ ਵੀ ਐਂ, ਕਹਿੰਦਾ ਅਸੀਂ ਵੀ ਪਾਉਣੇ ਹੁੰਦੇ ਆ, ਕਹਿੰਦਾ ਫੇਰ ਕਹਿੰਦਾ ਵੀਡੀਓ ਵਾਇਰਲ ਹੁੰਦੀ ਆ। ਮੈਂ ਆਖਿਆ ਯਾਰ ਫਿਰ, ਮੈਂ ਕਿਹਾ ਫਿਰ ਤੁਸੀਂ ਵਾਇਰਲ, ਮੈਂ ਕਿਹਾ ਵੀਡੀਓ ਤੁਸੀਂ ਫਿਰ ਵਾਇਰਲ ਤੱਕ ਮਤਲਬ ਆ ਤੁਹਾਡਾ, ਲੈ ਵੀ ਕੁਛ ਨਾ ਕੁਛ ਲੋਕਾਂ ਨੂੰ ਅਟਪਟਾ ਦਿਖਾ ਕੇ, ਚਟਪਟਾ ਦਿਖਾ ਕੇ, ਮਸਾਲਾ ਲਾ ਕੇ। ਮੈਂ ਕਿਹਾ ਯਾਰ ਮੈਥੋਂ ਤਾਂ ਇਹ ਮਸਾਲੇ ਮਸੂਲ, ਮੈਂ ਕਿਹਾ ਇਹ ਮੈਥੋਂ ਤਾਂ ਇਹ ਚੀਜ਼ਾਂ ਹੁੰਦੀਆਂ ਨਹੀਂ, ਮੈਂ ਤਾਂ ਜਿਹੋ ਜਿਹਾ ਹੈਗਾ, ਮੈਂ ਤਾਂ ਉਹੋ ਜਿਹਾ ਹੀ ਠੀਕ ਆ। ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਤੈਨੂੰ ਵੀਡੀਓ ਪਾਉਂਦੇ ਨੂੰ? ਕਹਿੰਦਾ ਵੀ ਸਾਨੂੰ ਕਹਿੰਦਾ ਸਾਲ ਡੇਢ ਸਾਲ ਹੋ ਗਿਆ, ਸਾਡਾ 5-6 ਹਜ਼ਾਰ ਸਬਸਕ੍ਰਾਈਬ ਉਹ ਹੋ ਗਿਆ ਸਬਸਕ੍ਰਾਈਬ। ਮੈਂ ਕਿਹਾ ਅੱਛਾ। ਮੈਂ ਕਿਹਾ ਚੱਲ ਐਂ ਦੱਸ ਮੈਨੂੰ, ਮੈਂ ਕਿਹਾ ਲੈ ਵੀ 1 ਲੀਟਰ ਦੁੱਧ ਬਣਾਉਣ ਵਾਸਤੇ ਗਾਈ ਨੂੰ ਕਿੰਨਾ ਪਾਣੀ ਦੀ ਜ਼ਰੂਰਤ ਆ? ਫਿਰ ਗੁਣ ਮੁਣ, ਮਤਲਬ ਫੇਰ ਕੁਛ ਨਹੀਂ ਪਤਾ। ਮੈਂ ਕਿਹਾ ਬਾਈ ਫਿਰ, ਮੈਂ ਕਿਹਾ ਫਿਰ ਤੂੰ ਆਪਦਾ ਕੰਮ ਰੱਖ, ਮੈਂ ਕਿਹਾ ਫਿਰ, ਮੈਂ ਕਿਹਾ ਮੈਨੂੰ ਆਪਦੇ ਤਰੀਕੇ ਨਾਲ ਚੱਲਣ ਦੇ। ਮੈਂ ਕਿਹਾ ਜੇ ਤੈਨੂੰ ਐਂ ਨਹੀਂ ਪਤਾ ਨਾ ਵੀ ਇੱਕ ਗਾਈ ਨੂੰ ਦੁੱਧ ਬਣਾਉਣ ਲਈ, 1 ਲੀਟਰ ਦੁੱਧ ਬਣਾਉਣ ਲਈ ਕਿੰਨਾ ਪਾਣੀ ਚਾਹੀਦਾ, ਜੇ ਤੈਨੂੰ ਹਜੇ ਤੱਕ ਇਹੀ ਚੀਜ਼ ਦਾ ਨਹੀਂ ਪਤਾ, ਮੈਂ ਕਿਹਾ ਫਿਰ ਤੂੰ ਲੋਕਾਂ ਨੂੰ ਕੀ ਦੱਸੇਂਗਾ, ਹੈ ਨਾ? ਮੈਂ ਕਿਹਾ ਸਾਡਾ ਕੁਛ ਮਕਸਦ ਹੋਰ ਆ। ਦੂਜੀ ਗੱਲ ਉਹਨੂੰ ਮੈਂ ਇੱਕ ਗੱਲ ਹੋਰ ਕਹੀ, ਮੈਂ ਕਿਹਾ ਜਾਂਦਾ ਜਾਂਦਾ ਇੱਕ ਗੱਲ ਹੋਰ ਸੁਣ ਕੇ ਜਾਈਂ। ਮੈਂ ਕਿਹਾ ਮੇਰੇ ਨਾਲ ਜਿਹੜਾ ਬੰਦਾ ਜੁੜੂਗਾ, ਉਹ ਵੀਡੀਓ ਤੇ ਉਂਗਲ ਮਾਰ ਕੇ ਤਾਹਾਂ ਨਹੀਂ ਲੰਘਾਉਂਦਾ। ਮੇਰੇ ਨਾਲ ਜਿਹੜਾ ਜੁੜੂਗਾ ਨਾ, ਦਿਲੋਂ ਜੁੜੂਗਾ, ਕਿਉਂਕਿ ਮੈਂ ਦਿਲ ਸਾਫ਼ ਵਾਲਾ ਹੀ ਬੰਦਾ। ਮੈਂ ਆਪ ਵੀ ਜਿਹਦੇ ਨਾਲ ਜੁੜਦਾ, ਉਹਨੂੰ ਆਪਣਾ ਹੀ ਬਣਾ ਲੈਣਾ। ਕਈ ਵੀਰਾਂ ਨੇ ਫੋਨ ਕਰੇ ਹੋਣਗੇ, ਆਪਾਂ ਨੂੰ ਪਤਾ, ਜਿਹਨੇ ਜਿਹਨੇ ਆਪਾਂ ਨੂੰ ਫੋਨ ਕਰਿਆ, ਕਮੈਂਟ ਕਰਕੇ ਦੱਸਿਓ। ਲੈ ਵੀ ਕਿਸੇ ਨੂੰ ਲੱਗਿਆ ਲੈ ਵੀ ਯਾਰ, ਲੈ ਵੀ ਹਾਂ ਮੈਂ ਫੋਨ ਕਿਉਂ ਕਰ ਲਿਆ, ਚਾਹੇ ਘੰਟਾ ਲੱਗੇ, ਚਾਹੇ ਬੰਦਾ ਡੇਢ ਘੰਟੇ 'ਚ, ਉਹ ਬੈਕ ਕਾਲ ਕੋਈ ਲਾਉਂਦਾ? ਮੈਂ ਬੈਕ ਕਾਲ ਲਾਉਣਾ, ਜੇ ਮਿਸ ਕਾਲ ਆਈ ਆ ਤਾਂ, ਜਾਂ ਜੇ 5 ਮਿੰਟਾਂ ਦਾ ਟਾਈਮ ਦੇ ਤਾ ਅਗਲੇ ਨੂੰ, ਤਾਂ 5 ਮਿੰਟਾਂ ਬਾਅਦ ਅਗਲੇ ਨੂੰ ਫੋਨ ਲਾਈਦਾ। ਫੋਨ ਲਾ ਕੇ ਅਗਲੇ ਨੂੰ ਇਹ ਕਹੀਦਾ ਲੈ ਵੀ ਦੱਸ ਬਾਈ ਕੀ ਸੇਵਾ ਕਰ ਸਕਦੇ ਹਾਂ ਤੇਰੀ, ਕਿਉਂਕਿ ਆਪਾਂ ਸੇਵਾ ਵੰਡਣੀ ਆ। ਲੈ ਵੀ ਨਾ, ਆਪਾਂ ਕਹਿੰਦੇ ਹਰੇਕ ਬੰਦਾ ਲੈ ਵੀ ਮਿਹਨਤ ਦੀ ਰੋਟੀ ਖਾਵੇ।
ਇਹ ਮੈਨੂੰ ਅੱਜ ਇਹ ਚੀਜ਼ ਬੜੀ ਮੈਨੂੰ, ਮੈਂ ਫਿਰ ਸੋਚਿਆ ਵੀ ਯਾਰ, ਲੈ ਵੀ ਯਾਰ, ਵੀ ਇਸ ਤਰੀਕੇ ਕਹਿੰਦਾ ਲੈ ਵੀ YouTube ਤੇ ਵੀਡੀਓ ਨਾ ਇਸ ਤਰੀਕੇ ਨਾਲ ਪੈਂਦੀਆਂ ਨੇ, ਐਂ ਕਰਕੇ ਐਂ ਪਾਇਆ ਕਰ ਯਾਰ। ਬਾਕੀ ਕਮੈਂਟ ਕਰਕੇ ਇਹ ਚੀਜ਼ ਜ਼ਰੂਰ ਦੱਸਿਓ ਲੈ ਵੀ ਯਾਰ ਇਹ ਚੀਜ਼ ਵੱਧ ਦੇਖੀ ਜਾਂਦੀ ਹੈ ਲੈ ਵੀ ਐਂ ਫੋਟੋਆਂ ਫੋਟੋਆਂ ਜਿਹੀਆਂ ਲਾ ਕੇ ਜਿਹੜੀਆਂ ਐਂ ਲੈ ਵੀ ਨਿਕਲਦਾ ਕੁਛ ਹੋਰ ਆ ਉਹ 'ਚੋਂ ਵੀਡੀਓ 'ਚੋਂ। ਮੈਂ ਵੀ ਦੇਖਦਾ ਰਹਿਣਾ ਲੈ ਵੀ ਲਿਖਿਆ ਕੁਛ ਉੱਤੇ ਜਿਹੜਾ ਕੁਛ ਲਿਖਿਆ ਹੁੰਦਾ ਵਾਲਾ ਉਹਨੂੰ ਤਾਂ ਓਕੇ ਤਾਂ ਕਰ ਲੈਂਦਾ ਵੀਡੀਓ ਨੂੰ, ਲੈ ਵੀ ਆਹ ਕੁਛ ਹੋਊਗਾ ਇਹਦੇ ਵਿੱਚ ਲਿਖਿਆ, ਲੈ ਵੀ ਆਹ ਕੁਛ ਦੱਸਿਆ ਹੋਊ, ਬਾਅਦ 'ਚ ਉਹ 'ਚੋਂ ਨਿਕਲਦਾ ਕੁਛ ਵੀ ਨਹੀਂ। ਚਲੋ ਛੱਡੋ ਇਹੋ ਜਿਹੀਆਂ ਗੱਲਾਂ, ਆਪਾਂ ਤਾਂ ਕੀ ਲੈਣਾ, ਆਪਾਂ ਤਾਂ ਆਪਦੇ ਨੇਚਰ ਤੇ ਆਪਾਂ ਤਾਂ ਉਸ ਤਰੀਕੇ ਨਾਲ ਚੱਲੀ ਜਾਣਾ। ਆਪਾਂ ਤਾਂ ਦੇਖੋ ਬਦਲਣਾ ਨਹੀਂ, ਆਪਣੇ ਲਈ ਜਿਹੜਾ ਮਰਜ਼ੀ ਬਦਲੀ ਜਾਵੇ। ਚਲ ਠੀਕ ਆ, ਮਾੜੀ ਮੋਟੀ ਭਾਈ ਸਿੱਖ ਲਾਂਗੇ, ਕੋਈ ਗੱਲ ਨਹੀਂ। ਹਜੇ ਮੋਬਾਇਲ ਵੀ ਆਪਣੇ ਕੋਲੇ, ਮੇਰੇ ਕੋਲ ਤਾਂ ਮੋਬਾਇਲ ਵੀ ਭਰਾਵਾ ਦੂਜਾ ਹੈਗਾ, ਕੋਈ ਨਹੀਂ, ਹੌਲੀ ਹੌਲੀ। ਹਜੇ ਘਰ ਇਜਾਜ਼ਤ ਨਹੀਂ ਦਿੰਦਾ ਮੋਬਾਇਲ ਲੈਣ ਦੀ ਵੀ, ਵੀ ਮੋਬਾਇਲ 20-25 ਹਜ਼ਾਰ ਵਾਲਾ ਲਿਆਈਏ। ਆਪਣੇ ਕੋਲ ਮੋਬਾਇਲ ਵੀ ਉਹ ਵਿਚਾਰਾ ਕਦੇ ਜਵਾਕ ਲੈ ਜਾਂਦੇ ਨੇ, ਕਦੇ ਕੁਛ, ਜਦੋਂ ਟਾਈਮ ਮਿਲਦਾ ਮੇਰੇ ਕੋਲੇ 2 GB net ਦੇ ਵਿੱਚੋਂ, 2 GB net ਮਿਲਦਾ ਇਹਦੇ ਵਿੱਚ। ਉਹ ਜੇ ਕਿਤੇ ਤਾਂ ਜਵਾਕ ਮੁਕਾ ਦਿੰਦੇ ਨੇ ਦੇਖ ਦੇਖ ਕੇ, ਤੇ ਫਿਰ ਜਵਾਕ ਮੁਕਾ ਦਿੰਦੇ ਨੇ, ਮੈਨੂੰ ਟਾਈਮ, ਮੈਨੂੰ ਫਿਰ ਮੇਰੇ ਵਾਰੀ ਕੁਛ ਵੀ ਨਹੀਂ ਹੁੰਦਾ। ਤੇ ਟਾਈਮ ਤੋਂ ਟਾਈਮ ਕੱਢ ਕੇ ਚੱਲ ਮੈਂ ਕਹਿੰਦਾ ਲੈ ਵੀ ਜਿਹੜੀ ਚੀਜ਼ ਹੁੰਦੀ ਆ। ਚਲੋ ਅੱਜ ਆਪਾਂ ਨਾ ਗੱਲ ਡਰਾਈ ਮੈਟਰ ਤੇ ਕਰਦੇ ਹਾਂ। ਆਹ ਲੋਕਾਂ ਦਾ ਕੀ ਆ, ਇਹਨਾਂ ਜਿਨ੍ਹਾਂ ਨੇ ਬੋਲਣਾ ਵਿਦਵਾਨਾਂ ਨੇ, ਉਹਨਾਂ ਤਾਂ ਬੋਲੀ ਜਾਣਾ। ਤੇ ਡਰਾਈ ਮੈਟਰ ਦੀ ਗੱਲ ਆਪਾਂ ਇਹ ਕਰਦੇ ਹਾਂ, ਡਰਾਈ ਮੈਟਰ ਦਾ ਮਤਲਬ, ਯਾਰ ਵੀਡੀਓ ਨੂੰ ਕੀ ਆ, ਆਹੀ ਚੱਕਰ ਆ ਭਰਾਵਾ, ਮੈਨੂੰ ਲੱਗਦਾ ਫੋਨ ਵੀ ਇਹ ਵਿਚਾਰਾ ਕਾਲਾ ਜਿਹਾ ਹੋ ਜਾਂਦਾ। ਕੀ ਕਰਾਂਗੇ ਵੀਡੀਓ ਬਣਾ ਬਣਾ ਕੇ ਯਾਰ। ਡਰਾਈ ਮੈਟਰ ਦਾ ਮਤਲਬ ਹਰਾ ਚਾਰਾ ਨਹੀਂ ਹੁੰਦਾ ਭਰਾਵੋ। ਡਰਾਈ ਮੈਟਰ, ਜਿਹੜੇ ਵੀਰ ਵੀ ਗਾਈਆਂ ਰੱਖਦੇ ਨੇ, ਡਰਾਈ ਮੈਟਰ ਦਾ ਮਤਲਬ ਹਰਾ ਚਾਰਾ ਕਦੇ ਨਹੀਂ ਹੁੰਦਾ। ਡਰਾਈ ਮੈਟਰ ਦਾ ਮਤਲਬ ਹੁੰਦਾ ਲੈ ਵੀ ਜੇ ਕਿਸੇ ਚੀਜ਼ ਦੇ ਵਿੱਚੋਂ, ਇੱਥੇ ਜੇ ਸਹੀ ਆਊ ਯਾਰ ਫੋਟੋ, ਮਤਲਬ ਸ਼ਕਲ ਵੀ ਨਹੀਂ ਕਲੀਅਰ ਆ ਰਹੀ। ਹਾਂ, ਡਰਾਈ ਮੈਟਰ ਦਾ ਮਤਲਬ ਇਹ ਹੁੰਦਾ ਲੈ ਵੀ ਜੇ ਆਪਾਂ ਕਿਸੇ ਚੀਜ਼ ਦੇ ਵਿੱਚੋਂ ਪਾਣੀ ਕੱਢ ਲਈਏ, ਪਾਣੀ ਦੀ ਮਾਤਰਾ ਕੱਢ ਲਈਏ, ਜਿਹੜਾ ਸੁੱਕਾ ਮਾਦਾ ਬਚ ਜਾਂਦਾ, ਉਹਨੂੰ ਡਰਾਈ ਮੈਟਰ ਕਹਿੰਦੇ ਨੇ। ਲੈ ਵੀ ਮੰਨ ਲਓ ਜੇ ਆਪਾਂ 1 ਕੁਆਂਟਲ ਜਿਹੜਾ ਅਚਾਰ ਆ, ਆਪਾਂ ਉਹਨੂੰ ਸੁੱਕਣਾ ਪਾ ਦਈਏ, ਸੁਕਾ ਦਈਏ, ਜਮਾਂ ਪਾਊਡਰ ਬਣਾ ਦਈਏ, 1 ਕੁਆਂਟਲ ਦੇ ਵਿੱਚੋਂ ਜਿੰਨਾ ਉਹ ਸੁੱਕ ਕੇ ਬਚ ਜੂਗਾ, ਉਹ ਉਹਦਾ ਡਰਾਈ ਮੈਟਰ ਆ।
ਇਹ ਗੱਲ ਤੁਹਾਡੇ ਸਮਝ ਆ ਗਈ, ਡਰਾਈ ਮੈਟਰ ਕਿਹਨੂੰ ਕਹਿੰਦੇ ਨੇ? ਕਿਸੇ ਚੀਜ਼ ਦੇ ਵਿੱਚੋਂ ਪਾਣੀ ਕੱਢ ਲੈਣਾ, ਉਦੋਂ ਬਾਅਦ ਜਿਹੜਾ ਸੁੱਕਾ ਮਾਦਾ ਬਚ ਜੇ, ਉਹਨੂੰ ਡਰਾਈ ਮੈਟਰ ਕਹਿੰਦੇ ਨੇ। ਹੁਣ ਡਰਾਈ ਮੈਟਰ ਨਾਲ ਆਪਾਂ ਦੁੱਧ ਕਿਵੇਂ ਕੱਢਣਾ, ਕਿਵੇਂ ਪੂਰਾ ਕਰਨਾ? ਹਰੇ ਪੱਠੇ ਦੇ ਵਿੱਚ ਤਾਂ ਡਰਾਈ ਮੈਟਰ ਹੁੰਦਾ ਹੈ, ਜਿਵੇਂ ਬਰਸੀਨ ਹੈ 12 ਤੋਂ 13, 15%। ਹਰੀ ਮੱਕੀ ਹੈ, ਜਿਵੇਂ ਬਾਈ ਵੱਢ ਕੇ ਪਾਉਂਦੇ ਨੇ ਹੁਣ ਅਚਾਰ ਵਾਲੀ, ਉਹਦੇ ਵਿੱਚ 15, 16, ਜਾਂ ਹਰੇ ਚਾਰੇ ਦੇ ਵਿੱਚ ਮਤਲਬ 15 ਤੋਂ 20% ਤੱਕ ਹੁੰਦੀ ਹੈ। ਮਤਲਬ ਜੇ ਪਸ਼ੂ 50 ਕਿਲੋ ਹਰਾ ਖਾਂਦਾ ਤਾਂ ਉਹਨੂੰ 10 ਡਰਾਈ ਮੈਟਰ ਮਿਲਣਾ। ਤੇ ਬਾਕੀ ਜਿਹੜੀ ਫੀਡ ਹੁੰਦੀ ਆ, ਉਹਦੇ ਵਿੱਚ ਹੁੰਦਾ 90%। ਮੰਨ ਲਓ ਜੇ 10 ਕਿਲੋ ਫੀਡ ਪਾਤੀ ਤਾਂ ਉਹਦੇ ਵਿੱਚ ਮਿਲ ਗਿਆ ਉਹਨੂੰ 9 ਡਰਾਈ ਮੈਟਰ। ਇਹ ਚੀਜ਼ਾਂ ਸਮਝੀ ਚੱਲਿਓ। ਤੇ ਤੂੜੀ ਦੇ ਵਿੱਚ ਹੁੰਦਾ 89.5, 89%। ਮੰਨ ਕੇ 1.25 ਕਿਲੋ ਤੂੜੀ ਪਾਤੀ ਤਾਂ ਇੱਕ ਡਰਾਈ ਮੈਟਰ ਮਿਲ ਗਿਆ। ਸਮਝ ਗਏ? ਇਹ ਹੋ ਗਿਆ ਡਰਾਈ ਮੈਟਰ। ਤੂੜੀ ਦੇ ਵਿੱਚ 89%, ਹਰੇ ਚਾਰੇ ਦੇ ਵਿੱਚ 10 ਤੋਂ 15 ਤੇ ਚਾਰ ਦੇ ਵਿੱਚ ਜੇ ਆਪਾਂ ਸਟੇਜ ਸਹੀ ਕਰਕੇ ਪਾਈਏ ਤਾਂ ਆਪਾਂ 30, 32 ਵੀ ਲੈ ਸਕਦੇ ਹਾਂ। ਹੁਣ ਦੇਖੋ ਡਰਾਈ ਮੈਟਰ ਦਾ ਫਾਇਦਾ ਕੀ ਆ। ਦੇਖੋ, ਜੇ ਤਾਂ ਤੁਹਾਡੇ ਡਰਾਈ ਮੈਟਰ ਹਰੇ ਚਾਰੇ 'ਚ ਹੈਗਾ 10 ਤੋਂ 20, ਹੁਣ ਦੱਸੂਗਾ ਵੀ ਨੁਕਸਾਨ, ਚਾਰ ਕਿੱਥੇ ਕੰਮ ਕਰਦਾ। ਹੁਣ ਆਪਾਂ ਡਰਾਈ ਮੈਟਰ ਕੱਢਣਾ ਕਿਵੇਂ ਆ? ਜਿਵੇਂ ਮੰਨ ਲਓ ਆਪਣੀ ਗਾਈ, ਕਿਸੇ ਵੀ ਬੰਦੇ ਦੀ, ਮਤਲਬ ਗਾਈ ਦਾ ਆਪਾਂ ਦੁੱਧ ਦੇਖ ਲਓ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਗਾਈ ਦੇਖ ਲਈਏ ਵੀ ਮੰਨ ਲਓ 24 ਕਿਲੋ, 24 ਕਿਲੋ ਦੁੱਧ ਦਿੰਦੀ ਹੈ ਗਾਈ, ਤਾਂ 24 ਨੂੰ ਆਪਾਂ 3 ਤੇ ਵੰਡ ਲੈਣਾ, ਤੀਜਾ ਹਿੱਸਾ, ਤਾਂ ਉਹਦਾ 8 ਨਿਕਲ ਆਊ ਆਪਣੇ ਕੋਲੇ। ਠੀਕ ਹੈ ਜੀ। ਤੇ ਹੁਣ ਆਪਾਂ ਇਹ ਦੇਖ ਲੈਣਾ ਲੈ ਵੀ ਸਾਡੇ ਪਸ਼ੂ 'ਚ ਵਜਨ ਕਿੰਨਾ। ਮੰਨ ਲਓ ਗਾਈ ਦਾ ਵਜਨ 5 ਕੁਇੰਟਲ ਹੈ ਜੀ, ਤਾਂ 5 ਕੁਇੰਟਲ ਗਾਈ ਨੂੰ ਆਪਾਂ ਕੀ ਕਰਨਾ, 2 ਤੇ ਗੁਣਾ ਕਰ ਦੇਣਾ 5 ਨੂੰ, ਤਾਂ ਉਹ ਬਣ ਗਿਆ ਜੀ 10। ਤਾਂ ਦੁੱਧ ਦਾ ਕਿੰਨਾ ਬਣ ਗਿਆ ਜੀ ਤੀਜੇ ਹਿੱਸੇ ਦਾ? 8। ਤਾਂ ਉਹਨੂੰ ਹੁਣ 25 ਲੀਟਰ ਦੁੱਧ ਬਣਾਉਣ ਵਾਸਤੇ 18 ਡਰਾਈ ਮੈਟਰ ਦੀ ਲੋੜ ਆ। ਹੁਣ ਆਪਾਂ ਉਹ ਪੂਰਾ ਕਿਵੇਂ ਕਰਨਾ? ਦੇਖੋ, ਹੁਣ ਆ ਗਈ ਗੱਲ ਕੱਖਾਂ ਤੇ, ਲੈ ਵੀ ਦੁੱਧ ਪੂਰਾ ਕਿਉਂ ਨਹੀਂ ਨਿਕਲਦਾ। ਹੁਣ ਜੇ ਕੱਖਾਂ ਦੇ ਵਿੱਚ 20 ਡਰਾਈ ਮੈਟਰ ਆ ਤੁਹਾਡਿਆਂ 'ਚ, ਤਾਂ ਤੁਸੀਂ 50 ਕਿਲੋ ਕੱਖ ਬਹੁਤ ਹੁੰਦੇ ਨੇ ਇੱਕ ਪੰਡ ਕੱਖਾਂ ਦੀ ਇੱਕ ਪਸ਼ੂ ਨੂੰ। ਨਹੀਂ ਖਾ ਸਕਦਾ ਨਾ, ਤਾਂ ਨਹੀਂ ਡਰਾਈ ਮੈਟਰ ਪੂਰਾ ਹੋਣਾ, ਨਹੀਂ ਦੁੱਧ ਪੂਰਾ ਦੇਣਾ। ਹੁਣ 50 ਕਿਲੋ ਕੱਖ ਖਾਣੇ ਨਹੀਂ, ਤੂੜੀ ਵੀ ਜ਼ਰੂਰੀ ਹੈ 2 ਕਿਲੋ। ਹੁਣ 50 ਕਿਲੋ ਕੱਖ ਹੋ ਗਏ, 2 ਕਿਲੋ ਤੂੜੀ ਹੋ ਗਈ ਤੇ 5-7 ਕਿਲੋ ਫੀਡ ਹੋ ਗਈ, ਤਾਂ 60 ਕਿਲੋ ਕੱਖ ਹੋ ਗਏ ਪਸ਼ੂ ਨੂੰ। ਤਾਂ 60 ਕਿਲੋ ਖਾ ਕੇ ਪਚਾਉਣੇ, ਗੋਹਾ ਬਣਾਉਣਾ, ਉਹਦਾ ਰੋਜ਼ ਦਾ ਕੰਮ ਕਰਨਾ ਪਸ਼ੂ ਨੇ ਬਹੁਤ ਮੁਸ਼ਕਲ ਆ। ਤੇ ਫਿਰ ਜੇ ਹਰਾ 50 ਕਿਲੋ ਪਾਓਗੇ, ਪੇਟ 'ਚ ਪਾਣੀ ਦੀ ਮਾਤਰਾ ਵਧੂਗੀ, ਫਿਰ ਉਹਨੂੰ ਮੋਕ ਲੱਗੂਗੀ।
ਸਮਝ ਗਏ ਨਾ ਗੱਲ? ਹੁਣ ਆਜੋ ਚਾਰ ਤੇ। ਹੁਣ ਜੇ ਚਾਰ ਦੇ ਵਿੱਚ, ਜੇ ਤੁਹਾਡਾ ਸਹੀ ਸਟੇਜ ਤੇ ਚਾਰ ਪਾਇਆ ਹੋਇਆ, ਤਾਂ ਚਾਰ ਦੇ ਵਿੱਚ ਡਰਾਈ ਮੈਟਰ ਤੁਹਾਨੂੰ ਤੁਸੀਂ 30 ਤੱਕ ਲਿਜਾ ਸਕਦੇ ਹੋ। ਜੇ ਤੁਹਾਡਾ ਡਰਾਈ ਮੈਟਰ 30 ਆ, ਤਾਂ ਤੁਹਾਨੂੰ 35 ਕਿੱਲੋ ਚਾਰ ਪਾਉਣਾ ਪਊਗਾ। ਜੇ 35 ਕਿੱਲੋ ਚਾਰ ਪਾਤਾ ਤੁਸੀਂ, ਤਾਂ ਤੁਹਾਨੂੰ 10 ਤੋਂ 11 ਡਰਾਈ ਮੈਟਰ ਮਿਲ ਗਿਆ। 35 ਕਿੱਲੋ ਚਾਰ ਪਾ ਦਿਓ, ਤੁਹਾਨੂੰ 11 ਡਰਾਈ ਮੈਟਰ ਮਿਲ ਗਿਆ, 11, 11.5। ਤੇ 2 ਕਿੱਲੋ ਤੂੜੀ ਪਾਤੀ, ਕਿੰਨਾ ਹੋ ਗਿਆ? 13। ਮਗਰ ਬਚ ਗਿਆ 5। ਤਾਂ ਸਾਨੂੰ 25 ਕਿੱਲੋ ਵਾਲੇ ਪਸ਼ੂ ਨੂੰ 6 ਕਿੱਲੋ ਫੀਡ ਹੀ ਪਾਉਣੀ ਪਊ। ਨਹੀਂ, 3 ਕਿੱਲੋ ਦੁੱਧ ਮਗਰ 8 ਕਿੱਲੋ, 8 ਤੀਆ 24, 9 ਤੀਆ 27 ਕਿੱਲੋ ਸਰੀਰ ਵਾਸਤੇ 9 ਕਿੱਲੋ ਫੀਡ ਚਾਹੀਦੀ ਆ। ਜੇ ਸਾਡੇ ਚਾਰ ਦੇ ਵਿੱਚ 35, 30 ਡਰਾਈ ਮੈਟਰ ਆ, ਤਾਂ ਅਸੀਂ 35 ਕਿੱਲੋ ਸਾਈਲੇਜ ਪਾਤਾ ਉਹਨੂੰ, 2 ਕਿੱਲੋ ਤੂੜੀ ਪਾਤੀ, ਤਾਂ 6 ਕਿੱਲੋ ਫੀਡ ਨਾਲ ਸਾਡਾ ਕੰਮ ਚੱਲ ਜੂ, ਸਾਨੂੰ 150 ਰੁਪਈਆ ਡੇਲੀ ਦਾ ਬਚੂ। ਤਾਂ ਚਾਰ ਦਾ ਹੈਗਾ ਇਹ ਫਾਇਦਾ। ਹੁਣ ਜੇ ਮੰਨ ਲਓ ਡਰਾਈ ਮੈਟਰ ਤੁਹਾਡਾ ਚਾਰ ਦੇ ਵਿੱਚ ਪੂਰਾ ਨਹੀਂ ਹੈਗਾ, ਤਾਂ ਤੁਹਾਨੂੰ ਫੀਡ ਵਧਾਉਣੀ ਪਊ। ਜੇ ਤੁਹਾਡਾ ਚਾਰ ਹੁਣ ਤੁਸੀਂ ਗਿੱਲਾ ਵੱਢ ਕੇ ਪਾਤਾ ਇੱਕ ਜੇ ਚਾਰ ਦਾ ਊਂ ਤਾਂ ਸਿੰਪਲ ਜਾਂਦਾ ਹੁੰਦਾ, ਜਿਵੇਂ ਫੀਡ ਕਈ ਵਾਰ ਆਪਾਂ ਮੁੱਲ ਦੀਆਂ ਫੀਡਾਂ ਪਾਉਂਦੇ ਹਾਂ, ਤਾਂ ਉਹਨਾਂ ਨੂੰ ਪਤਾ ਕਰ ਲਓ, ਚਾਰ ਦਾ ਸੈਂਪਲ ਲੈ ਜਾਂਦੇ ਹੁੰਦੇ ਨੇ ਉਹ। ਸੈਂਪਲ ਲਵਾ ਕੇ ਆਪਾਂ ਨੂੰ ਪਤਾ ਲੱਗ ਜਾਂਦਾ, ਉਸ ਤਰੀਕੇ ਨਾਲ ਡਾਇਟ ਪਲਾਨ ਮਤਲਬ ਕਿ ਪਤਾ ਲੱਗ ਜਾਂਦਾ ਸੀ ਕਿੰਨਾ ਚਾਰ ਪਾਉਣਾ, ਕਿੰਨੀ ਤੂੜੀ ਪਾਉਣੀ ਆ, ਕਿੰਨੀ ਫੀਡ ਪਾਉਣੀ ਆ। ਜੇ ਤੁਹਾਡਾ ਮਤਲਬ ਡਰਾਈ ਮੈਟਰ ਤੁਸੀਂ ਦੇਖ ਲਓ ਲੈ ਵੀ ਕੁਆਂਟਲ ਦੇ ਵਿੱਚ ਇੰਨਾ ਸਾਡਾ ਡਰਾਈ ਮੈਟਰ ਇੰਨਾ ਆਇਆ, ਤਾਂ ਤੁਸੀਂ ਉਹਦਾ ਪਸ਼ੂ ਦਾ ਜਿਵੇਂ ਤੁਹਾਨੂੰ ਸਿਖਾਇਆ ਉਵੇਂ ਕੱਢ ਲਓ, ਉਹਨੂੰ ਉਨਾ ਚਾਰ ਪਾ ਕੇ, ਤੂੜੀ ਪਾ ਕੇ, ਉਨੀ ਫੀਡ ਪਾ ਕੇ ਪੂਰਾ ਕਰ ਦਿਓ, ਤੁਹਾਡਾ ਪਸ਼ੂ ਦੁੱਧ ਨਹੀਂ ਟੁੱਟੂਗਾ ਲਗਾਤਾਰ 10 ਮਹੀਨੇ ਗਾਈ ਨਾ ਮੱਝ ਟੁੱਟੇ। ਜੇ ਤੁਸੀਂ ਪ੍ਰੋਪਰ, ਇਹ ਹੋ ਗਈ ਮਤਲਬ ਕਿ 18 ਉਹਨੂੰ ਚਾਹੀਦਾ ਸੀ, 18 ਆਪਾਂ ਦੇਤਾ, ਦੁੱਧ ਕਿਵੇਂ ਟੁੱਟ ਜੂਗਾ ਪਸ਼ੂ? ਲੰਬਾ ਸਮਾਂ ਦੁੱਧ ਲੈਣਾ, ਡਰਾਈ ਮੈਟਰ ਪੂਰਾ ਕਰਕੇ ਖੁਰਾਕ ਪਾਉਣੀ, ਇਹ ਇੱਕ ਤਕਨੀਕ ਆ ਫਾਰਮਾਂ ਦੇ ਵਿੱਚ। ਕਿਉਂ ਮਤਲਬ ਕਿ ਲੰਬੇ ਟਾਈਮ ਦੁੱਧ ਲੈਂਦੇ ਨੇ ਗਾਈਆਂ ਤੋਂ? ਕਿਉਂਕਿ ਖੁਰਾਕ ਮੇਨਟੇਨ ਆ, ਓਨਾ ਚਾਰ ਕੱਢਣਾ, ਓਨਾ ਡੇਲੀ ਪੈਣਾ। ਲੈ ਵੀ ਮਤਲਬ ਕਿ 20 ਗਾਈਆਂ ਨੇ, ਉਹਨਾਂ ਨੂੰ 30 ਤੋਂ 35 ਲੀਟਰ ਦੇ ਹਿਸਾਬ ਨਾਲ ਝਾੜ ਕੇ ਓਨਾ ਚਾਰ ਪੱਟਣਾ, ਓਨਾ ਡੇਲੀ ਖਵਾਉਣਾ। ਹੁਣ ਹਰੇ ਚਾਰੇ ਦੇ ਵਿੱਚ ਕੀ ਆ ਫਿਰ? ਹੁਣ ਹਰੇ ਦੇ ਵਿੱਚ ਜੇ ਹੈ ਹੀ 10 12, ਤਾਂ 50 60 ਕਿੱਲੋ ਹਰਾ ਪਾਓਗੇ, ਉਹਨੂੰ ਮੋਕ ਲੱਗੂਗੀ। ਡਰਾਈ ਮੈਟਰ ਪੂਰਾ ਹੀ ਨਹੀਂ ਹੁੰਦਾ ਕਿ ਹਿਸਾਬ ਨਾਲ ਫੀਡ, ਜਾਂ ਜੇ ਫੀਡ ਪਾਓਗੇ ਤਾਂ ਖਰਚਾ ਵਧੂਗਾ। ਲੈ ਵੀ ਫੀਡ ਨਾਲ ਦੁੱਧ ਕੱਢਦੀ ਆ, ਤੁਹਾਨੂੰ ਐਂ ਹੁੰਦਾ ਲਈ ਫੀਡ ਘਟ ਗਈ ਯਾਰ, ਫੀਡ ਐਂ ਨਹੀਂ ਦੇਖਦੇ ਵੀ dry matter maintain, dry matter ਦਾ ਮੇਨ ਮਕਸਦ ਡਰਾਈ ਮੈਟਰ ਦਾ ਕਿ ਅਸੀਂ ਦੂਜੀਆਂ ਚੀਜ਼ਾਂ ਚੋਂ ਕਿਵੇਂ ਪੂਰਾ ਕਰਕੇ ਫੀਡ ਘਟਾ ਸਕਦੇ ਹਾਂ। ਫੀਡ ਨਾਲ ਤਾਂ ਇੱਕ ਡਰਾਈ ਮੈਟਰ ਪੂਰਾ ਕਰਨਾ ਹੁੰਦਾ, ਫੀਡ ਤਾਂ ਪਾਉਣੀ ਪੈਂਦੀ ਆ। ਜੇ ਤੁਹਾਡੀ 5-10 ਕਿੱਲੋ ਵਾਲੀ ਗਾਈ ਆ, 35 ਕਿੱਲੋ ਸਾਈਲੇਜ ਖਾਂਦੀ ਆ, ਕੁਛ ਪਾਉਣ ਦੀ ਲੋੜ ਨਹੀਂ। 10 ਡਰਾਈ ਮੈਟਰ ਚਾਹੀਦਾ, 40 ਕਿੱਲੋ ਚਾਰ ਪਾ ਦਿਓ, 1 ਕਿੱਲੋ ਫੀਡ ਪਾਉਣ ਦੀ ਲੋੜ ਨਹੀਂ। ਜੇ ਖੁਸ਼ੀ ਤੌਰ ਤੇ ਪਾਉਣੀ ਆ ਠੀਕ ਹੋ, 10 ਕਿੱਲੋ, 12 ਕਿੱਲੋ, 15 ਕਿੱਲੋ ਦੁੱਧ ਦੇਈ ਜਾਊ।
ਇਹ ਹੁੰਦਾ ਡਰਾਈ ਮੈਟਰ ਦਾ ਮਤਲਬ। ਜਿਹੜੀ ਗਾਈ 10, 12, 13 ਕਿਲੋ ਦੁੱਧ ਦਿੰਦੀ ਆ, ਉਹਨੂੰ 40 ਕਿਲੋ ਤੋਂ 35 ਕਿਲੋ ਕੱਲਾ ਸਾਈਲੇਜ ਪਾ ਦਿਓ, 2 ਕਿਲੋ ਤੂੜੀ ਪਾ ਦਿਓ, ਕੁਛ ਵੀ ਨਾ ਪਾਓ ਹੋਰ, ਤੁਹਾਨੂੰ ਓਨਾ ਦੁੱਧ ਦੇਈ ਚੱਲੂ, ਫਰੀ 'ਚ ਦੇਈ ਚੱਲੂ। ਇਹ ਹੁੰਦਾ ਵੀਰੋ ਡਰਾਈ ਮੈਟਰ ਦਾ ਮਤਲਬ। ਹੋਰ ਵੀ ਤਰੀਕੇ ਨਾਲ ਹੋਰ ਪ੍ਰੋਪਰ ਜਾਣਕਾਰੀ ਇਹਦੇ ਹਜੇ ਹੋਰ ਫਿਜ਼ੀਕਲ ਇਹਦੇ ਬਹੁਤ ਪੁਆਇੰਟ ਨੇ, ਉਹਨਾਂ ਤੇ ਵੀ ਵੀਡੀਓ ਪਾਵਾਂਗੇ। ਹੁਣ ਤੁਸੀਂ ਡਰਾਈ ਮੈਟਰ ਕੱਢਣਾ ਸਿੱਖ ਗਏ ਤੇ ਵੀਡੀਓ ਜੇ ਵਧੀਆ ਲੱਗੀ ਤਾਂ ਫਿਰ ਦੇਖ ਲਓ ਤੁਸੀਂ ਕੀ ਕਰਨਾ ਹੁਣ। ਤੁਹਾਡੇ ਭਰਾ ਨੂੰ ਦੇਖ ਲਾ, ਫੋਨ ਕਰ ਕਰਕੇ ਹੁਣ ਐਂ ਕਹਿੰਦੇ ਨੇ ਭਾਈ ਵੀ ਇਹ ਵੀ ਹੁਣ ਕਾਲਾ ਦੇਖ ਫੋਟੋ ਮੈਂ ਕੰਧ ਨਾਲ ਲਾਈ ਖੜਾ ਹੁਣ ਫੋਨ। ਇਹ ਵੀ ਭਰਾਵੋ ਜਵਾਬ ਦਿੰਦਾ ਫੋਨ ਇਹ। ਆਪਾਂ ਨਵਾਂ ਲਿਆਵਾਂਗੇ ਫੋਨ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ, ਧੰਨਵਾਦ ਸਾਰਿਆਂ ਦਾ, ਪਿਆਰ ਦਿੰਦੇ ਰਹੋ ਇੱਦਾਂ। ਆਪਣੇ ਨਾਲ ਤਾਂ ਸਾਰੇ ਦਿਲੋਂ ਜੁੜੇ ਹੋਏ ਨੇ, ਮੈਨੂੰ ਪਤਾ। ਆਪਾਂ ਕਿਸੇ ਤੋਂ ਕੀ ਲੈਣਾ। ਚੱਕ ਦਿਓ ਸਪੋਰਟ ਫਿਰ।